ਇੱਕ ਅਰਦਾਸ ਕਲਗੀਆਂ ਵਾਲਿਆ ਵੇ, ਘੜੀ ਪਰਖ ਦੀ ਆਈ ਲੋਕਾਂ ਭੋਲਿਆਂ ਦੀ। ਕਈ ਵੋਟਾਂ ਲਈ ਝੋਲੀਆਂ ਅੱਡ ਖੜ੍ਹ ਗਏ, ਗੱਲ ਬਰਗਾੜੀ ਤੇ ਕਿਸਾਨਾਂ ਦੀ ਨੂੰ ਗੌਲਿਆ ਨਹੀਂ। ਹੀਰੇ ਪੁੱਤਾਂ ਨੂੰ ਸੱਚ ਨਹੀਂ ਬੋਲਣ ਦਿੰਦੇ, ਭੇਟ ਚਾੜ੍ਹਤੇ ਸੜਕਾਂ ਤੇ ਗੋਲੀਆਂ ਦੀ। ਦੇਸ਼ ਅਜੇ ਵੀ ਨਹੀਂ ਆਜ਼ਾਦ ਹੋਇਆ, ਸਰਕਾਰ ਉਹੀ ਆ ਓ ਰੰਗ ਤੇ ਗੋਰਿਆਂ ਦੀ। ਹੁਣ ਦੇਸ਼ ਲਈ ਚੰਗਾ ਕੋਈ ਨਾਇਕ ਚੁਣਿਓ, ਹੁਣ ਲੋੜ ਨਹੀਂ ਬੇਲੋੜਿਆਂ ਦੀ। ਇਹੋ ਅਰਜ਼ ਹੈ ਦਾਤਾ ਦਲਜੀਤ ਕਰਦੀ, ਪੈਜ ਰੱਖ ਲੈਣੀ ਲੋਕਾਂ ਭੋਲਿਆਂ ਦੀ। ਪੈਜ ਰੱਖ ਲੈਣੀ ਲੋਕਾਂ।